ਗੁਰਬਾਣੀ ਵਿੱਚ ਆਉਂਦਾ ਹੈ, ਮਨ ਪਰਦੇਸੀ ਆਇਆ, ਇਹ ਮਨ ਪਰਦੇਸ ਤੋਂ ਆਇਆ। ਤੇ ਜਿਹੜਾ ਪਰਦੇਸ ਤੋਂ ਆਇਆ ਮਨ, ਇਹ ਲਾਹਾ ਖੱਟਣ ਵਾਸਤੇ ਆਇਆ ਹੈ। ਮਨ ਮਨ ਪਰਦੇਸੀ ਆਇਆ, ਮਿਲਿਓ ਸਾਧ ਕੈ ਸੰਗ। ਗੁਰਬਾਣੀ ਦਾ ਵਿਚਾਰ ਹੈ, ਜਿਹੜਾ ਮਨ ਪਰਦੇਸੀ ਹੈ ਨਾ, ਇਹਨੂੰ ਸੰਗ ਹੋ ਜੇ ਸਾਧੂ ਦਾ, ਕਿਉਂਕਿ ਮਨ ਦਾ ਸੁਭਾਅ ਹੈ, ਜਿਹਦਾ ਇਹਨੂੰ ਸੰਗ ਹੋ ਜੇ ਉਹ ਜਾਏ ਬਣ ਜਾਂਦਾ ਹੈ। ਜਿਵੇਂ ਮਨੁੱਖ ਪਰਦੇਸ ਵਿੱਚ ਚਲਾ ਜਾਏ ਨਾ, ਨਾ ਮਾਂ ਪਿਓ ਦਾ ਡਰ, ਨਾ ਸਮਾਜ ਦਾ ਡਰ, ਫਿਰ ਜੋ ਮਨ ਆਈਆਂ ਉਹ ਕਰਦਾ ਉੱਥੇ। ਇਹੀ ਮਨ ਦਾ ਹਾਲ ਹੈ। ਮਨ ਪਰਦੇਸੀ ਹੈ ਇੱਥੇ, ਜੋ ਮਨ ਆਈਆਂ ਉਹ ਕਰਦਾ, ਨਾ ਇਹਨੂੰ ਰੱਬ ਦਾ ਡਰ, ਕਿਉਂਕਿ ਪਰਦੇਸੀ ਹੈ। ਇੱਥੇ ਇਹਨੇ ਸਦਾ ਨਹੀਂ ਰਹਿਣਾ। ਮਨ ਜਿਹੜਾ ਹੈ ਇੱਥੇ ਸਦਾ ਨਹੀਂ ਰਹਿਣਾ। ਅੱਜ ਸਰੀਰ ਦੇ ਅੰਦਰ, ਦੇਹੀ ਦੇ ਅੰਦਰ ਹੈ, ਕੱਲ ਨੂੰ ਇਹਨੇ ਦੂਸਰੀਆਂ ਦੇਹੀਆਂ ਦੇ ਵਿੱਚ ਚਲੇ ਜਾਣਾ। ਮਨ ਮਾਨਿਆ ਤਉ ਹਰ ਜਾਣਿਆ, ਇਹ ਮਨ ਪਰਦੇਸੀ ਜੇ ਮੰਨ ਗਿਆ ਤੇ ਪਰਮੇਸ਼ਰ ਨਾਲ ਮਿਲਾਪ ਵੀ ਕਰਾ ਸਕਦਾ। ਕਿਉਂਕਿ ਮਨ ਜਿਹੜਾ ਹੈ ਨਾ, ਇਹ ਸਭ ਤੋਂ ਵੱਡਾ ਮਿੱਤਰ ਹੈ ਤੇ ਸਭ ਤੋਂ ਵੱਡਾ ਦੁਸ਼ਮਣ ਹੈ ਮਨੁੱਖ ਦਾ। ਬਾਕੀ ਤਾਂ ਜੋ ਕੁਝ ਇੱਥੋਂ ਮਿਲਿਆ ਸਾਰਾ ਕੁਝ ਇੱਥੇ ਹੀ ਛੱਡ ਜਾਣਾ ਹੈ। ਕੇਵਲ ਜਿਹੜਾ ਅੰਤਿਸ਼ਕਰਨ ਨਾਲ ਨਾਲ ਆਇਆ ਨਾ ਮਨੁੱਖ ਦੇ ਜਨਮ ਸਮੇਂ, ਇਹ ਮਨ ਪਰਦੇਸੀ ਹੈ। ਮਿਲਿਓ ਸਾਧ ਕੈ ਸੰਗ। ਇਸ ਮਨ ਦਾ ਜਿਹੜਾ ਗਿਆਨ ਹੈ, ਕਿਤੇ ਸੰਗਤ ਦੇ ਵਿੱਚ ਆ ਕੇ ਮਨੁੱਖ ਨੂੰ ਹੋ ਜੇ ਤਾਂ ਹੋ ਜੇ, ਨਹੀਂ ਤੇ ਮਨ ਦਾ ਗਿਆਨ ਨਹੀਂ ਹੁੰਦਾ। ਵੱਡੇ ਵੱਡਿਆਂ ਨੂੰ ਨਹੀਂ ਹੋਇਆ। ਉਹਨਾਂ ਨੇ ਵੀ ਇਸ ਤਨ ਮੇ ਮਨ ਨਹੀਂ ਪੇਖਾ। ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੂੰ ਵੀ ਇਸ ਤਨ ਦੇ ਵਿੱਚ ਮਨ ਨਹੀਂ ਲੱਭਾ। ਜਿਵੇਂ ਕੋਈ ਡਾਕਟਰ ਹੈ ਨਾ, ਉਹ ਕਹੇ ਵੀ ਮੈਂ ਚੀਰ ਕੇ ਮਨ ਲੱਭ ਲਾਂ, ਨਹੀਂ ਲੱਭਿਆ ਜਾਏਗਾ। ਕਿਉਂਕਿ ਮਨ ਜਿਹੜਾ ਹੈ ਨਾ, ਉਹ ਕੋਈ ਠੋਸ ਚੀਜ਼ ਨਹੀਂ। ਇਹ ਮਨ ਆ ਬੁੱਧੀ ਜਿਹੜੀ ਹੈ, ਦਿਮਾਗ ਤਾਂ ਨਜ਼ਰ ਆਉਂਦਾ ਵੀ ਹੈ ਅੰਦਰ, ਆ ਦਿਲ ਹੈਗਾ, ਫੇਫੜੇ ਹੈਗੇ, ਗੁਰਦੇ ਹੈਗੇ, ਲੀਵਰ ਹੈਗਾ, ਆਂਤਾਂ ਹੈਗੀਆਂ। ਇਹ ਚੀਰਨ ਨਾਲ ਮਨ ਨਹੀਂ ਮਿਲਦਾ। ਤਿੰਨ ਵੀ ਤਨ ਮੇ ਮਨ ਨਹੀਂ ਪੇਖਾ।
ਮਿਲਿਓ ਸਾਧ ਕੈ ਸੰਗ, ਜਿੱਦਣ ਸਾਧੂਆਂ ਦੀ ਸੰਗਤ ਹੋ ਗਈ। ਸੰਗਤ ਹੋਣਾ ਇਹ ਨਹੀਂ ਹੁੰਦਾ ਵੀ ਸਾਧੂਆਂ ਦੇ ਨਾਲ ਤੁਰੇ ਫਿਰ ਰਹੇ ਵੀ ਸੰਗਤ ਹੋ ਗਈ ਸਾਨੂੰ ਨਾ। ਸਾਧੂਆਂ ਦੇ ਦੇ ਨਾਲ ਜਦੋਂ ਮਨ ਮਿਲ ਜਾਂਦਾ ਹੈ ਨਾ, ਉਹਨੂੰ ਕਹਿੰਦੇ ਸੰਗਤ ਹੋਣੀ। ਮਨ ਦੀ ਸੰਗਤ ਹੈ, ਨਾ ਕਿ ਸਰੀਰ ਦੀ। ਜਿਸ ਵਖਰ ਕੋ ਚਾਹਤਾ ਸੋ, ਜਿਸ ਵਸਤੂ ਨੂੰ ਮਨੁੱਖ ਚਾਹੁੰਦਾ ਹੈ ਕਿ ਇਸ ਜਨਮ ਦੇ ਵਿੱਚ ਮਿਲ ਜਾਏ, ਜਿਸ ਵਖਰ ਕੋ ਚਾਹਤਾ ਸੋ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਤਜ ਅਭਿਮਾਨ ਲਿਹੋ ਮਨ ਮੋਲ, RAM ਨਾਮ ਹਿਰਦੈ ਮੈਂ ਤੋਲ, ਮਨ ਮੋਲ। RAM ਨਾਮ ਹਿਰਦੈ ਮੈਂ ਤੋਲ। ਉਸ ਵਖਰ ਨੂੰ ਜੇ ਲੈਣਾ ਹੈ ਤੇ ਮਨ ਨੂੰ ਮੁੱਲ ਦੇ ਵੇਚਣਾ ਪੈਣਾ ਹੈ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।